ਜਦੋਂ ਕਿਸੇ ਘਰ ਦੇ ਵਿੱਚ ਜੁੜਵਾ ਬੱਚੇ ਜਨਮ ਲੈਂਦੇ ਨੇ ਤਾਂ ਉਸ ਘਰ ਦੀਆਂ ਖੁਸ਼ੀਆਂ ਵੀ ਦੁੱਗਣੀਆਂ ਹੋ ਜਾਂਦੀਆਂ ਨੇ। ਜੀ ਹਾਂ, ਪੰਜਾਬੀ ਗਾਇਕ ਅਤੇ ਗੀਤਕਾਰ millind gaba ਦੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ। ਦਰਅਸਲ ਗਾਇਕ ਪਿਤਾ ਬਣ ਚੁੱਕਿਆ ਹੈ, ਉਹ ਵੀ ਦੋ ਜੁੜਵਾ ਬੱਚਿਆਂ ਦਾ। ਉਹਨਾਂ ਦੀ ਪਤਨੀ Pria Beniwal ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ। ਮਿਲਿੰਦ ਨੇ ਇੱਕ ਖਾਸ ਪੋਸਟ ਰਾਹੀਂ ਇਹ ਖੁਸ਼ੀ ਪ੍ਰਸ਼ੰਸਕਾਂ ਦੇ ਨਾਲ, ਆਪਣੇ ਫੈਨਸ ਦੇ ਨਾਲ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਇਹ ਖਬਰ ਸੁਣ ਕੇ ਫੈਨਸ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ ਤੇ ਉਹ ਜੋੜੇ ਨੂੰ ਮਾਤਾ-ਪਿਤਾ ਬਣਨ ਦੇ ਲਈ ਵਧਾਈ ਵੀ ਦੇ ਰਹੇ ਨੇ। ਤੇ ਤੁਸੀਂ ਵੀ ਉਹ ਪੋਸਟ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਗਾਇਕ millind gaba ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਦੇ ਉੱਤੇ ਜੁੜਵਾ ਬੱਚਿਆਂ ਦਾ ਐਲਾਨ ਕਰਦੇ ਹੋਏ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਦੋ ਬੱਚਿਆਂ ਦਾ ਸਕੈਚ ਹੈ, ਦੋਵੇਂ ਕੁਰਸੀ ਦੇ ਉੱਤੇ ਬੈਠੇ ਨੇ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਮਿਲਿੰਦ ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ ਕਿ ਆਪਣੇ ਲਈ ਕਦੇ ਕੁਝ ਨਹੀਂ ਮੰਗਿਆ ਤੇਰੇ ਕੋਲੋਂ, ਹੁਣ ਆਪਣੇ ਲਈ ਹੋਰ ਵੀ ਕੀ ਮੰਗ ਲਵਾਂਗਾ। ਪੋਸਟ ਦੇ ਵਿੱਚ ਮਿਲਿੰਦ ਨੇ ਅੱਗੇ ਲਿਖਿਆ ਹੈਗਾ ਕਿ ਸਾਡੇ ਦੋ ਚਮਤਕਾਰਾਂ ਦੀ ਜੋ ਕਿ ਬਖਸ਼ੀਸ਼ ਹੋਈ ਹੈ, ਜੈ ਮਾਤਾ ਦੀ। ਇਸ ਦੇ ਨਾਲ ਹੀ ਗਾਇਕ ਨੇ ਜੋ ਫੋਟੋ ਪੋਸਟ ਕੀਤੀ ਹੈ ਉਸ ਦੇ ਵਿੱਚ ਇੱਕ ਮਜ਼ਾਕੀਆ ਲਾਈਨ ਵੀ ਲਿਖੀ ਹੋਈ ਹੈ। ਫੋਟੋ ਦੇ ਉੱਤੇ ਲਿਖਿਆ ਹੈ, ਗਾਬਾ ਦੀ ਕਹਾਣੀ ਦੇ ਵਿੱਚ ਕੋਈ ਮੋੜ ਨਹੀਂ ਹੈ, ਜੁੜਵਾ ਹਨ। ਜੀ ਹਾਂ, ਦੂਜੇ ਪਾਸੇ ਮਾਤਾ-ਪਿਤਾ ਬਣਨ ਤੋਂ ਬਾਅਦ millind gaba ਅਤੇ Pria Beniwal ਨੂੰ ਸੋਸ਼ਲ ਮੀਡੀਆ ਦੇ ਰਾਹੀਂ ਮਸ਼ਹੂਰ ਹਸਤੀਆਂ ਅਤੇ ਫੈਨਸ ਪ੍ਰਸ਼ੰਸਕਾਂ ਦੇ ਵੱਲੋਂ ਬਹੁਤ ਸਾਰੀਆਂ ਜੋ ਕਿ ਕੰਗ੍ਰੈਚੁਲੇਸ਼ਨ ਵਧਾਈਆਂ ਮਿਲ ਰਹੀਆਂ ਨੇ। ਪੋਸਟ ਦੇ ਉੱਤੇ ਟਿੱਪਣੀ ਕਰਦੇ ਹੋਏ ਅਦਾਕਾਰ ਅਕਸ਼ਰਾ ਸਿੰਘ ਨੇ ਲਿਖਿਆ ਹੈਗਾ ਕਿ ਤੁਹਾਨੂੰ ਦੋਵਾਂ ਨੂੰ ਬਹੁਤ ਸਾਰੀਆਂ ਵਧਾਈਆਂ, ਜੈ ਮਾਤਾ ਦੀ। millind gaba ਦੀ ਭੈਣ ਪੱਲਵੀ ਗਾਬਾ ਨੇ ਲਿਖਿਆ ਹੈਗਾ ਕਿ ਪਰਮ ਮੰਗਲਵੇ ਬੁਆ, ਜੈ ਮਾਤਾ ਦੀ। ਗਾਇਕਾ ਤੁਲਸੀ ਕੁਮਾਰ ਨੇ ਲਿਖਿਆ ਹੈਗਾ ਕਿ ਬਹੁਤ ਸਾਰੀਆਂ ਵਧਾਈਆਂ। ਇਸ ਤੋਂ ਇਲਾਵਾ ਭਾਰਤੀ ਸਿੰਘ, ਜੋ ਕਿ ਕਿਸ਼ਵਰ ਮਰਚੈਂਟ ਅਤੇ ਹੋਰ ਕਈ ਪ੍ਰਸ਼ੰਸਕ ਵੀ ਜੋੜੇ ਨੂੰ ਵਧਾਈਆਂ ਦੇ ਰਹੇ ਨੇ। ਧਿਆਨ ਦੇਣ ਯੋਗ ਹੈ ਕਿ millind gaba ਅਤੇ Pria Beniwal ਨੇ ਫਰਵਰੀ ਦੇ ਮਹੀਨੇ ਦੇ ਵਿੱਚ ਪਹਿਲੀ ਵਾਰ ਐਲਾਨ ਕੀਤਾ ਸੀਗਾ ਕਿ ਉਹ ਮਾਤਾ-ਪਿਤਾ ਬਣਨ ਦੇ ਲਈ ਤਿਆਰ ਨੇ। ਉਦੋਂ ਤੋਂ ਹੀ ਇਹ ਜੋੜਾ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਜਿੰਨੀ ਵੀ ਪਰਸਨਲ ਲਾਈਫ ਸੀਗੀ, ਗਰਭ ਅਵਸਥਾ ਨੂੰ ਲੈ ਕੇ ਤਾਂ ਪੂਰੇ ਸਫ਼ਰ ਦੇ ਬਾਰੇ ਅਪਡੇਟਸ ਦੇ ਰਿਹਾ ਸੀਗਾ ਕਿ ਉਹਨਾਂ ਦੀ ਆ ਜਰਨੀ ਜਿਹੜੀ ਕਿ ਕਿਵੇਂ ਜੀ ਲੰਘ ਰਹੀ ਸੀਗੀ। ਤਾਂ ਤੁਸੀਂ ਵੀ ਇਸ ਪੋਸਟ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇਹਨਾਂ ਦੋਹਾਂ ਨੂੰ ਜਿਹੜੀ ਕਿ ਵਧਾਈਆਂ ਦੇ ਸਕਦੇ ਹੋ। ਤਾਂ ਬਹੁਤ ਹੀ ਖੂਬਸੂਰਤ ਸਕੈਚ ਵੀ ਬਣਾਇਆ ਹੈਗਾ ਦੋਵਾਂ ਜੁੜਵਾ ਬੱਚਿਆਂ ਦੇ। ਤਾਂ ਦੱਸ ਦਈਏ ਕਿ ਪੰਜਾਬੀ ਗਾਇਕ ਜੋ ਕਿ ਤੇ ਮਸ਼ਹੂਰ ਗੀਤਕਾਰ millind gaba ਦੇ ਘਰ ਅੱਜ ਖੁਸ਼ੀਆਂ ਜਿਹੜੀ ਕਿ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਦੋਵੇਂ ਪੇਰੈਂਟਸ ਬਣ ਚੁੱਕੇ ਨੇ, Pria Beniwal ਤੇ ਗੀਤਕਾਰ millind gaba। ਉਹਨਾਂ ਨੇ ਦੋ, ਦੱਸ ਦਈਏ ਕਿ Pria Beniwal ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ। ਜਦੋਂ ਕਿਸੇ ਘਰ ਦੇ ਵਿੱਚ ਜੁੜਵਾ ਬੱਚੇ ਜਨਮ ਲੈਂਦੇ ਨੇ ਤਾਂ ਉਸ ਘਰ ਦੀਆਂ ਖੁਸ਼ੀਆਂ ਵੀ ਦੁੱਗਣੀਆਂ ਹੋ ਜਾਂਦੀਆਂ ਨੇ। ਜੀ ਹਾਂ, ਪੰਜਾਬੀ ਗਾਇਕ ਅਤੇ ਗੀਤਕਾਰ millind gaba ਦੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ। ਦਰਅਸਲ ਗਾਇਕ ਪਿਤਾ ਬਣ ਚੁੱਕਿਆ ਹੈ, ਉਹ ਵੀ ਦੋ ਜੁੜਵਾ ਬੱਚਿਆਂ ਦਾ। ਉਹਨਾਂ ਦੀ ਪਤਨੀ Pria Beniwal ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ।
ਮਿਲਿੰਦ ਨੇ ਇੱਕ ਖਾਸ ਪੋਸਟ ਰਾਹੀਂ ਇਹ ਖੁਸ਼ੀ ਪ੍ਰਸ਼ੰਸਕਾਂ ਦੇ ਨਾਲ, ਆਪਣੇ ਫੈਨਸ ਦੇ ਨਾਲ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਇਹ ਖਬਰ ਸੁਣ ਕੇ ਫੈਨਸ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ ਤੇ ਉਹ ਜੋੜੇ ਨੂੰ ਮਾਤਾ-ਪਿਤਾ ਬਣਨ ਦੇ ਲਈ ਵਧਾਈ ਵੀ ਦੇ ਰਹੇ ਨੇ। ਤੇ ਤੁਸੀਂ ਵੀ ਉਹ ਪੋਸਟ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਗਾਇਕ millind gaba ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਦੇ ਉੱਤੇ ਜੁੜਵਾ ਬੱਚਿਆਂ ਦਾ ਐਲਾਨ ਕਰਦੇ ਹੋਏ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਦੋ ਬੱਚਿਆਂ ਦਾ ਸਕੈਚ ਹੈ, ਦੋਵੇਂ ਕੁਰਸੀ ਦੇ ਉੱਤੇ ਬੈਠੇ ਨੇ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਮਿਲਿੰਦ ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ ਕਿ ਆਪਣੇ ਲਈ ਕਦੇ ਕੁਝ ਨਹੀਂ ਮੰਗਿਆ ਤੇਰੇ ਕੋਲੋਂ, ਹੁਣ ਆਪਣੇ ਲਈ ਹੋਰ ਵੀ ਕੀ ਮੰਗ ਲਵਾਂਗਾ। ਪੋਸਟ ਦੇ ਵਿੱਚ ਮਿਲਿੰਦ ਨੇ ਅੱਗੇ ਲਿਖਿਆ ਹੈਗਾ ਕਿ ਸਾਡੇ ਦੋ ਚਮਤਕਾਰਾਂ ਦੀ ਜੋ ਕਿ ਬਖਸ਼ੀਸ਼ ਹੋਈ ਹੈ, ਜੈ ਮਾਤਾ ਦੀ। ਇਸ ਦੇ ਨਾਲ ਹੀ ਗਾਇਕ ਨੇ ਜੋ ਫੋਟੋ ਪੋਸਟ ਕੀਤੀ ਹੈ, ਉਸ ਦੇ ਵਿੱਚ ਇੱਕ ਮਜ਼ਾਕੀਆ ਲਾਈਨ ਵੀ ਲਿਖੀ ਹੋਈ ਹੈ। ਫੋਟੋ ਦੇ ਉੱਤੇ ਲਿਖਿਆ ਹੈ, ਗਾਬਾ ਦੀ ਕਹਾਣੀ ਦੇ ਵਿੱਚ ਕੋਈ ਮੋੜ ਨਹੀਂ ਹੈ, ਜੁੜਵਾ ਹਨ। ਜੀ ਹਾਂ, ਦੂਜੇ ਪਾਸੇ ਮਾਤਾ-ਪਿਤਾ ਬਣਨ ਤੋਂ ਬਾਅਦ millind gaba ਅਤੇ ਪ੍ਰਿਆ ਬੈਨੀਵਾਲ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਮਸ਼ਹੂਰ ਹਸਤੀਆਂ ਅਤੇ ਫੈਨਸ ਪ੍ਰਸ਼ੰਸਕਾਂ ਦੇ ਵੱਲੋਂ ਬਹੁਤ ਸਾਰੀਆਂ ਜੋ ਕਿ ਕੰਗ੍ਰੈਚੁਲੇਸ਼ਨ ਵਧਾਈਆਂ ਮਿਲ ਰਹੀਆਂ ਨੇ। ਪੋਸਟ ਦੇ ਉੱਤੇ ਟਿੱਪਣੀ ਕਰਦੇ ਹੋਏ ਅਦਾਕਾਰ ਅਕਸ਼ਰਾ ਸਿੰਘ ਨੇ ਲਿਖਿਆ ਹੈਗਾ ਕਿ ਤੁਹਾਨੂੰ ਦੋਵਾਂ ਨੂੰ ਬਹੁਤ ਸਾਰੀਆਂ ਵਧਾਈਆਂ, ਜੈ ਮਾਤਾ ਦੀ। millind gaba ਦੀ ਭੈਣ ਪੱਲਵੀ ਗਾਬਾ ਨੇ ਲਿਖਿਆ ਹੈਗਾ ਕਿ ਪਰਮ ਮੰਗਲਵੇ ਬੁਆ, ਜੈ ਮਾਤਾ ਦੀ। ਗਾਇਕਾ ਤੁਲਸੀ ਕੁਮਾਰ ਨੇ ਲਿਖਿਆ ਹੈਗਾ ਕਿ ਬਹੁਤ ਸਾਰੀਆਂ ਵਧਾਈਆਂ। ਇਸ ਤੋਂ ਇਲਾਵਾ ਭਾਰਤੀ ਸਿੰਘ, ਜੋ ਕਿ ਕਿਸ਼ਵਰ ਮਰਚੈਂਟ ਅਤੇ ਹੋਰ ਕਈ ਪ੍ਰਸ਼ੰਸਕ ਵੀ ਜੋੜੇ ਨੂੰ ਵਧਾਈਆਂ ਦੇ ਰਹੇ ਨੇ। ਧਿਆਨ ਦੇਣ ਯੋਗ ਹੈ ਕਿ millind gaba ਅਤੇ ਪ੍ਰਿਆ ਬੈਨੀਵਾਲ ਨੇ ਫਰਵਰੀ ਦੇ ਮਹੀਨੇ ਦੇ ਵਿੱਚ ਪਹਿਲੀ ਵਾਰ ਐਲਾਨ ਕੀਤਾ ਸੀਗਾ ਕਿ ਉਹ ਮਾਤਾ-ਪਿਤਾ ਬਣਨ ਦੇ ਲਈ ਤਿਆਰ ਨੇ। ਉਦੋਂ ਤੋਂ ਹੀ ਇਹ ਜੋੜਾ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਜਿੰਨੀ ਵੀ ਪਰਸਨਲ ਲਾਈਫ ਸੀਗੀ, ਗਰਭ ਅਵਸਥਾ ਨੂੰ ਲੈ ਕੇ ਤਾਂ ਪੂਰੇ ਸਫ਼ਰ ਦੇ ਬਾਰੇ ਅਪਡੇਟਸ ਦੇ ਰਿਹਾ ਸੀਗਾ ਕਿ ਉਹਨਾਂ ਦੀ ਜਰਨੀ ਜਿਹੜੀ ਕਿ ਕਿਵੇਂ ਜੀ ਲੰਘ ਰਹੀ ਸੀਗੀ। ਤਾਂ ਤੁਸੀਂ ਵੀ ਇਸ ਪੋਸਟ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇਹਨਾਂ ਦੋਹਾਂ ਨੂੰ ਜਿਹੜੀ ਕਿ ਵਧਾਈਆਂ ਦੇ ਸਕਦੇ ਹੋ। ਤਾਂ ਬਹੁਤ ਹੀ ਖੂਬਸੂਰਤ ਸਕੈਚ ਵੀ ਬਣਾਇਆ ਹੈਗਾ ਦੋਵਾਂ ਜੁੜਵਾ ਬੱਚਿਆਂ ਦੇ। ਤਾਂ ਦੱਸ ਦਈਏ ਕਿ ਪੰਜਾਬੀ ਗਾਇਕ ਜੋ ਕਿ ਤੇ ਮਸ਼ਹੂਰ ਗੀਤਕਾਰ millind gaba ਦੇ ਘਰ ਅੱਜ ਖੁਸ਼ੀਆਂ, ਜਿਹੜੀ ਕਿ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਦੋਵੇਂ ਪੇਰੈਂਟਸ ਬਣ ਚੁੱਕੇ ਨੇ, ਪ੍ਰਿਆ ਬੈਨੀਵਾਲ ਤੇ ਗੀਤਕਾਰ millind gaba। ਉਹਨਾਂ ਨੇ ਦੋ, ਦੱਸ ਦਈਏ ਕਿ ਪ੍ਰਿਆ ਬੈਨੀਵਾਲ ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ।